ਕੀ ਐਸੀ ਇਨਕਲਾਬੀ ਐ ਪੰਜਾਬ ਦੇ ਨੌਜਵਾਨ ਕਿਉਂ ਨਹੀਂ ਅੱਗੇ ਆ ਸਕਦੇ ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ ਗਰੀਬ ਘਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ ਨਾ ਕਿਸੇ ਕਿਸਾਨ ਦਾ ਪੁੱਤ ਐ ਤੇ ਇਹ ਨਸ਼ੇ ਵਾਲਿਆਂ ਨੂੰ ਲਿਆ ਕੇ ਇਥੇ ਟਿਕਾ ਦੇਂਦੇ ਆ ਜਿਹੜੇ ਨੂੰ ਪਹਿਲਾਂ ਕਹਿੰਦੇ ਸੀ ਇਹ ਨਸ਼ੇ ਦੇ ਵਪਾਰੀ ਐ ਆਜੋ ਤਰਨ ਤਾਰਨ ਦੇ ਇਹਨਾਂ ਦੇ ਹੀ ਉਮੀਦਵਾਰ ਐ ਤੇ ਆਮ ਆਦਮੀ ਪਾਰਟੀ ਹਮੇਸ਼ਾ ਅਧਾਰਾ ਬੰਦਾ ਲੈ ਕੇ ਆਉਂਦੇ ਐ ਜਿਹੜੇ ਕਹਿੰਦੇ ਸੀ ਕਿ ਅਸੀਂ ਇਨਕਲਾਬੀ ਐ ਪੰਜਾਬ ਦੇ ਨੌਜਵਾਨ ਕਿਉਂ ਨਹੀਂ ਅੱਗੇ ਆ ਸਕਦੇ ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ ਗਰੀਬ ਕਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ। ਨਾ ਕਿਸੇ ਕਿਸਾਨ ਦਾ ਪੁੱਤ ਹੈ। ਨਾ ਕਿਸੇ ਗਰੀਬ ਦਲਿਤ ਪਰਿਵਾਰ ਦਾ ਮੁੰਡਾ। ਨਾ ਹੀ ਕੋਈ ਆਮ ਆਦੀ ਪਾਰਟੀ ਦਾ ਵਰਕਰ ਜਿੰਨਿਆਂ ਜਿੰਨੀ ਚੋਣਾ ਹੋਈ ਹੈ। ਕੋਈ ਕਾਂਗਰਸ ਚੋਂ ਲੈ ਕੇ ਕੋਈ ਆਮ ਆਦਮੀ ਪਾਰਟੀ ਵਾਲੇ ਕੋਈ ਅਕਾਲੀਆਂ ਚੋਂ ਲਿਆਏ ਲੇਕਿਨ ਜਿਹੜੇ ਮੁੰਡਿਆਂ ਨੇ ਇਹਨਾਂ ਪਿੱਛੇ ਜਾਨਵਾਰੀਆਂ ਸੀ ਵੀ ਇਨਕਲਾਬੀ ਆ ਗਏ ਜਿਨ੍ਹਾਂ ਨੇ ਆਪਣੇ ਘਰ ਛੱਡ ਕੇ ਨੌਕਰੀਆਂ ਛੱਡ ਕੇ ਨਾਲ ਪਿੱਛੇ ਲੱਗੇ ਸੀ ਅੱਜ ਉਹ ਰੁੜਦੇ ਫਿਰਦੇ ਐ ਤੇ ਇਹ ਨਸ਼ੇ ਵਾਲਿਆਂ ਨੂੰ ਲਿਆ ਕੇ ਇੱਥੇ ਟਿਕਟਾਂ ਦਿੰਦੇ ਐ ਜਿਹੜੇ ਨੂੰ ਪਹਿਲਾਂ ਕਹਿੰਦੇ ਸੀ ਇਹ ਨਸ਼ੇ ਦੇ ਵਪਾਰੀ ਐ ਅੱਜ ਜੋ ਤਰਨ-ਤਾਰਨ ਦੇ ਇਹਨਾਂ ਦੇ ਹੀ ਉਮੀਦਵਾਰ ਹੈ ਸੋ ਇਹ ਗੱਲਾਂ ਲੋਕਾਂ ਨੂੰ ਸਮਝਣੀਆਂ ਪੈਣੀਆਂ ਆਪਾਂ ਲੰਬੀਆਂ ਤਕਰੀਰਾਂ ਲੰਬੀਆਂ ਗੱਲਾਂ ਪਿੰਡਾਂ ਵਿੱਚ ਤੇ ਰੈਲੀਆਂ ਵਿੱਚ ਕਰਾਂਗੇ ਅੱਜ ਆਪਾਂ ਨੇ ਇਕੱਠੇ ਹੋ ਕੇ ਕਾगज ਪਰ ਜਾਣਾ ਹੈ ਮੈਂ ਆਪਣੇ ਵੀਰ ਨੂੰ ਸ਼ੁਭਕਾਮਨਾਵਾਂ ਦਿੰਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਇਕਜੁੱਟ ਹੋ ਕੇ ਤਕੜੇ ਹੋ ਕੇ ਇਹ ਇਲੈਕਸ਼ਨ ਲੜਨੀ ਹੈ আর জিতਣੀ ਹੈ ਵੱਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ